ਮੇਰੇ ਬੱਚੇ ਦਾ ਨਜਾਇਜ਼ ਨਾਮ ਲਿੱਤਾ ਜਾ ਰਿਹਾ ਔਰ ਇੱਕ ਦੂਜਾ ਮੁੰਡਾ ਕੁਨਾਲ ਹੈ ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਰਿਹਾ ਪਹਿਲਾਂ ਉਹਦੇ ਨਾਲ ਇਹਨਾਂ ਦੂਜੇ ਗਰੁੱਪ ਦੇ ਨਾਲ ਸਾਰੇ ਇਕੱਠੇ ਖੜੇ ਐ ਜਿੱਦੋਂ ਉੱਥੇ ਗੋਲੀਆਂ ਚੱਲੀਆਂ ਉਸ ਬੱਚੇ ਦਾ ਵੀ ਬੱਚੇ ਉਹ ਆਪਣਾ ਬੱਚਾ ਜਾਨ ਬਚਾ ਕੇ ਭੱਜ ਰਿਹਾ ਔਰ ਉਸ ਬੱਚੇ ਤੇ ਵੀ ਇਹਨਾਂ ਨੇ ਪੱਤਾ ਪਾਤਾ ਕਿ ਕੁਨਾਲ ਨੇ ਲਲਕਾਰਾ ਮਾਰਿਆ ਔਰ ਇਹ ਜਿਹੜੇ ਕੱਲ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਜਿਨ੍ਹਾਂ ਦੇ ਬੱਚੇ ਨੂੰ ਗੋਲੀ ਮੱਚੀ ਬੱਚੇ ਸਭ ਦੇ ਸਾਹਮਣੇ ਹੁੰਦੇ ਆ ਸਾਨੂੰ ਵੀ ਦੁੱਖ ਹੈ ਲੇਕਿਨ ਉਸ ਬੱਚਿਆਂ ਦਾ ਵੀ ਪਿਛੋਕੜ ਵੀ ਉਸ ਬੱਚਿਆਂ ਨੇ ਪਹਿਲਾਂ ਕੀ ਕੀਤਾ ਸਾਰਾ ਕੁਝ ਉਹਨਾਂ ਦਾ ਦੇਖਿਆ ਪਰ ਸੋਚ ਉਹ ਕਹਿ ਰਹੇ ਸੀ ਕਿ ਧਾਰੀਵਾਲ ਸਾਹਿਬ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਸਾਬਕਾ ਮੰਤਰੀ ਐ ਅੱਜ ਕੱਲ੍ਹ ਆਮ ਆਦੀ ਪਾਰਟੀ ਦੇ ਸਪੋਕਸਪਰਸਨ ਐ ਕਿ ਉਹ ਉਹਨਾਂ ਦੇ ਝੂਠੇ ਪਰਚੇ ਘਟਾ ਦੇ ਔਰ ਕੱਲ੍ਹ ਤੇ ਆ ਗਿਆ ਕਿ ਦਨੀਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਜਾਂ ਵੀਡੀਓ ਡਿਲੀਟ ਦਨੀਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਤੇ ਇਹ ਬੱਚਿਆਂ ਦੀ ਲੜਾਈ ਦੇ ਵਿੱਚ ਜਾਣ ਕੇ ਸਾਨੂੰ ਸਾਰਿਆਂ ਨੂੰ ਇਨਵੋਲ ਕੀਤਾ ਜਾ ਰਿਹਾ ਹੈ ਦੋਨੋਂ ਬੱਚਿਆਂ ਨੂੰ ਜਾਣ ਕੇ ਇਨਵੋਲ ਕੀਤਾ ਗਿਆ ਸਭ ਤੋਂ ਪਹਿਲਾਂ ਹੁਣ ਇਹ ਆਪਣੇ ਬੱਚੇ ਦੀ ਗੱਲ ਚ ਪਾ ਰਿਹਾ ਮੈਂ ਹੁਣੇ ਤੁਹਾਨੂੰ ਵੀਡੀਓ ਦਿਖਾਣਾ ਕਿ ਇਹ ਸਕੂਲ ਦੇ ਸਟੂਡੈਂਟ ਨਹੀਂ ਹੈ ਕੈਂਪਰੀ ਸਕੂਲ ਦੇ ਜਿਹਦੇ ਬਾਹਰ ਇਹ ਪਹਿਲਾਂ ਲੜੇ ਜਾ ਕੇ ਹੁੰਦੇ ਮੈਂ ਜਦੋਂ ਮੇਰੇ ਬੱਚੇ ਦਾ ਪਰਚੇ ਤੇ ਨਾਮ ਆ ਗਿਆ ਮੈਂ ਉਸ ਸਾਰਾ ਉਹਦੇ ਪਤਾ ਕੀਤਾ ਮੈਂ ਸਕੂਲ ਦੇ ਵਿੱਚੋਂ ਵੀਡੀਓ ਕਢਾ ਕੇ ਲਿਆ ਉਸ ਬੱਚੇ ਦੇ ਬੱਚੇ ਨੂੰ ਇਹ ਪਹਿਲਾਂ ਜਾ ਕੇ ਉਸ ਸਕੂਲ ਦੇ ਬਾਹਰ ਉਹਦੇ ਨਾਲ ਲੜਿਆ ਇਹ 20 25 ਪਲੇਟਫਾਰਮ ਕੋਲ ਹੀ ਆ 20 25 ਜਾਣੇ ਇਕੱਠੇ ਹੋ ਗਏ ਉਸ ਬੱਚੇ ਨੂੰ ਗੱਲ ਪਏ ਉਹਦੀ ਦਸਤਾਰ ਲਈ ਉਹਦੇ ਕੇਸ਼ਾਂ ਦੀ ਬੇਅਦਬੀ ਕੀਤੀ ਫੇਰ ਉਹਦਾ ਸਿਰ ਪਾੜਿਆ ਔਰ ਉਹਨੂੰ ਕਟਨਾਪ ਕਰਨ ਲੱਗੀ ਸੀ ਉਹਨੂੰ ਖਿੱਚ ਕੇ ਬਾਸ ਦੇ ਪਿੱਛੇ ਲਿਜਾ ਕੇ ਉਹਨੂੰ ਕੁੱਟਿਆ ਮਾਰਿਆ ਕੀ ਇਹ ਬੱਚੇ ਇਨੋਸੈਂਸ ਸੀ ਆਪਣੇ ਬੱਚਿਆਂ ਨੂੰ ਬਚਾਣ ਲਈ ਇਹ ਸਭ ਕੁਝ ਕਰਿਆ ਜਿਹੜੀ ਗੱਡੀ ਉਹਨਾਂ ਕੋਲ 007 ਜਿਹੜੇ ਕਹਿ ਰਹੇ ਕਿ ਸਾਡੇ ਆ ਵੇਖੋ ਆ ਵੀ ਪੱਤੀਆਂ ਨੇ ਇਧਰੋਂ ਕੱਟਿਓ ਕਿ ਐ ਹੁਣ ਇਧਰੋਂ ਵੀ ਬੱਚੇ ਮੁੰਡੇ ਭੱਜੇ ਆਣਗੇ ਐ ਬੱਚੇ ਨੂੰ ਇਹਨਾਂ ਨੇ ਕੁੱਟਿਆ ਦੀ ਦਸਤਾਰ ਲਾਈ ਐ ਬੱਚਾ ਆਪਣੇ ਮਾਪੇ ਨਾਲ ਗੱਲ ਕਰ ਰਿਹਾ ਪਹਿਲਾਂ ਇੱਕ ਦੋ ਜਾਨੇ ਭੱਜੇ ਆਏ ਔਰ ਜਿਸ ਲੜਕੇ ਦੇ ਗੋਲੀ ਵੱਜੀ ਐ ਦੇਖੋ ਆ ਦੋ ਬੱਚੇ ਪਹਿਲਾਂ ਭੱਜੇ ਆਏ ਉਹਨੂੰ ਘੇਰਨ ਲਈ ਹੁਣ ਜਿਸ ਜਿਸ ਮੁੰਡੇ ਦੇ ਗੋਲੀ ਵੱਜੀ ਆ ਉਹ ਮੁੰਡਾ ਇਹ ਭੱਜ ਕੇ ਉੱਥੇ ਜਾ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰੇਗਾ ਇਹ ਭੱਜਾ ਗਿਆ ਮੈਨੇ ਜਾਂਦੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੰਨਾ ਕੋਸੇ ਛੋਟੇ ਬੱਚੇ ਦੀ ਇਹਨਾਂ ਨੇ ਦਸਤਾਰ ਦੀ ਬੇਅਸਬੀ ਕੀਤੀ ਔਰ ਇਹਨਾਂ ਕੋ ਪਹਿਲਾਂ ਤੇ ਆ ਪੁੱਛਿਆ ਜਾਵੇ ਕਿ ਇਹਨਾਂ ਕੋ 22 ਸਾਲ ਦੇ ਬੱਚਿਆਂ ਕੋ ਹਥਿਆਰ ਕਿੱਥੋਂ ਆਏ ਕੀ ਇਹਨਾਂ ਦੇ ਲਾਇਸੈਂਸ ਬਣੇ ਆ ਪੁਲਿਸ ਇਹ ਜਾਂਚ ਦਾ ਵਿਸ਼ਾ ਹੈ ਔਰ ਇਹਨਾਂ ਦੀ ਜਿਹੜੀ ਕਾਲੀ ਗੱਡੀ ਆ ਪੀਪੀ02ਈਐਕਸਡਬਲ 307 ਉਹਦੇ ਕਾਲੇ ਸ਼ੀਸ਼ੇ ਕਰਾ ਕੇ ਘੁੰਮ ਰਿਹਾ। ਕੀ ਉਹ ਗੱਡੀ ਦੇ ਕਾਲੇ ਸ਼ੀਸ਼ਿਆਂ ਦੀ ਇਹਨਾਂ ਕੋਲ ਪਰਮਿਸ਼ਨ ਹੈ? ਇਹਨਾਂ ਨੂੰ ਕੋਈ ਪੁਲਿਸ ਨੇ ਪਰਮਿਸ਼ਨ ਦਿੱਤੀ ਆ? ਮੈਂ ਇਹਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਕਹਣਾ ਕਿ ਇਹਦਾ ਸੰਗਿਆਨ ਲੈ ਜਿਹੜੀ ਬੱਚੇ ਦੀ ਪਤਪੱਗ ਦੀ ਬੇਅਦਬੀ ਹੋਈ ਆ ਉਹਦੇ ਕੇਸਾਂ ਨੂੰ ਬੇਅਦਬੀ ਕੀਤੀ ਆ। ਇਹਨਾਂ ਤੇ 295 ਦਾ ਪਰਚਾ ਕੀਤਾ ਜਾਵੇ। ਕੱਲ ਤੱਕ ਤੇ ਧਾਰੀਵਾਲ ਸਾਫ ਸੀ। ਅੱਜ ਬਸੀ ਆ ਗਿਆ। ਹਮ 2 ਦਿਨ ਬਾਅਦ ਔਜਲਾ ਸਾਹਿਬ ਆ ਜਾਣਗੇ। ਫਿਰ 3 ਦਿਨ ਬਾਅਦ ਕੋਈ ਹੋਰ ਲੀਡਰ ਆ ਜਾਏਗਾ। ਕਿ ਇਹ ਆਪਣੇ ਬੱਚਿਆਂ ਦੀ ਗੱਲ ਠਕਣ ਲਈ ਸਾਡੇ ਬੱਚਿਆਂ ਦਾ ਜਾਂ ਸਾਡਾ ਨਾਮ ਲਾ ਰਿਹਾ ਹੈ। ਮੈਂ ਤੇ ਪੁਲਿਸ ਪ੍ਰਸ਼ਾਸਨ ਕੋ ਇੱਕ ਕੋਈ ਮੰਗ ਮੰਗ ਕਰਦਾ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ ਪ੍ਰੋਪਰ। ਮੇਰਾ ਬੱਚਾ ਬੇਕਸੂਰ ਹੈ। ਇਹ ਮੇਰੇ ਬੱਚਾ ਇਸ ਵੀਡੀਓ ਦੀ ਫੁਟੇਜ ਹੋਏਗਾ। ਮੇਰੇ ਬੱਚੇ ਦਾ ਮੈਂ ਮੈਂ ਕਹੂੰਗਾ ਹਾਂ ਮੇਰੇ ਬੱਚੇ ਨੇ ਗਲਤੀ ਕੀਤੀ ਹੈ। ਮੈਂ ਜੋ ਸਜ਼ਾ ਦੇਣੀ ਹੈ। ਜੇ ਮੇਰਾ ਬੱਚੇ ਦੀ ਉੱਥੇ ਦੀ ਲੋਕੇਸ਼ਨ ਹੈਗੀ ਤਾਂ ਵੀ ਮੇਰਾ ਬੱਚਾ ਸ਼ੁਰੂਆਤ ਹੈ। ਬਸ ਜੀ ਇਹ ਥੱਲੇ ਤੁਹਾਡੇ ਬੱਚੇ ਦੀ ਨਹੀਂ ਗੱਲ ਹੈਗੀ ਇਹ ਪੂਰੇ ਸਮਾਜ ਦੇ ਬੱਚਿਆਂ ਦੀ ਗੱਲ ਹੈ। ਤੁਹਾਨੂੰ ਲੱਗਦਾ ਹੈ ਕਿ ਅਜਿਹੀ ਘਟਨਾ ਹੋ ਕੇ ਇੱਕ ਸਕੂਲੀ ਲੜਾਈ ਗਰਾਊਂਡ ਦੇ ਵਿੱਚ ਪਹੁੰਚਣੀ ਤੇ ਹਥਿਆਰ ਉੱਥੇ ਚੱਲਣੇ ਗੋਲੀਆਂ ਚੱਲਣੀਆਂ ਕਿਵੇਂ ਦੇਖ ਰਹੇ ਹੋ? ਥੱਲੇ ਤੁਹਾਡੇ ਬੱਚੇ ਦੀ ਨਹੀਂ ਗੱਲ ਕਿ ਅਸੀਂ ਬੱਚਿਆਂ ਨੂੰ ਮਾਨਸਿਕਤਾ ਕੀ ਦੇ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਕੈਂਸਰ ਵਾਲ ਲੈ ਕੇ ਆਓ ਜੀ। ਬਿਲਕੁਲ ਮੈਂ ਇਹੀ ਕਹਿ ਰਹੇ ਆ ਕਿ ਇਹ ਬੱਚਿਆਂ ਨੂੰ ਹਲਾਸ਼ੇਰੀ ਦੇ ਰਿਹਾ ਜੇ ਉੱਥੇ ਕੋਈ ਗੱਲ ਚੱਲੀ ਗੋਲੀ ਹੋਈ ਜਿੰਨੇ ਨੇ ਗੋਲੀ ਚਾਈ ਉਹਨਾਂ ਤੇ ਕਾਰਵਾਈ ਕਰਨੀ ਲੈ ਲਈ ਆ ਆ ਦੋ ਬੱਚੇ ਨਜਾਇਜ਼ ਉਸ ਪਰਚੇ ਚ ਪਾ ਦਿੱਤੇ ਜਿਹੜੇ ਪੜਨ ਵਾਲੇ ਜਾਂ ਮੇਰਾ ਬੇਟਾ ਬਾਹਰੋਂ ਪੜ ਕੇ ਆਇਆ ਬਿਲਕੁਲ ਮੇਰਾ ਬੇਟਾ ਇਹ ਮੈਂ ਤੇ ਬਿਲਕੁਲ ਕਹਾਂਗਾ ਕਿ ਮੇ ਇਹ ਮੇਰੇ ਮੈਨੂੰ ਤੇ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ ਜੇ ਮੇਰਾ ਬੱਚਾ ਨਾ ਹੁੰਦਾ ਜੇ ਉਹ ਦਿਨੇਸ਼ ਬੱਸੀ ਦਾ ਬੇਟਾ ਨਾ ਹੁੰਦਾ ਤੇ ਸ਼ਾਇਦ ਉਹਦੇ ਤੇ ਪਰਚਾ ਹੀ ਨਾ ਹੁੰਦਾ ਸਿਰਫ ਦਿਨੇਸ਼ ਬੱਸੀ ਦੇ ਬੇਟੇ ਕਰਕੇ ਉਹਦੇ ਤੇ ਪਰਚਾ ਆਇਆ ਔਰ ਦੂਜਾ ਬੱਚਾ ਉਥੇ ਇਹਨਾਂ ਦੇ ਨਾਲ ਹੀ ਖੜਾ ਹੈ ਉਹ ਆਪਣੀ ਜਾਨ ਬਜਾ ਕੇ ਭੱਜਿਆ ਕਿ ਤੂੰ ਸਾਡੇ ਨਾਲ ਲੜਿਆ ਕਿਉਂ ਨਹੀਂ ਤੇ ਉਸ ਬੱਚੇ ਦੇ ਵੀ ਪਿੱਛਾ ਦਵਾਤਾ ਲਲਕਾਰਾ ਜਿਉ ਲਲਕਾਰੇ ਮਾਰਦਾ ਤੇ ਉਹਨਾਂ ਦਾ ਪਾਟ ਬੰਦਾ ਲੜਾਈ ਦਾ ਤੁਹਾਡਾ ਬੇਟਾ ਨਹੀਂ ਸੀਗਾ ਉਸ ਮੇਰਾ ਬੇਟਾ ਪੂਰੀ ਤੁਸੀਂ ਵੀਡੀਓ ਮੈਂ ਕੱਲ ਵੀ ਐਸਪੀ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਕੇ ਆਇਆ ਕਿ ਤੁਸੀਂ ਮੇਰੇ ਬੱਚੇ ਦੀ ਲੋਕੇਸ਼ਨ ਦੇਖੋ ਮੇਰੇ ਬੱਚੇ ਦਾ ਤੁਸੀਂ ਉਹਦੇ ਵਿੱਚ ਵੀਡੀਓ ਫੁਟੇਜ ਦੇਖੀ ਜਾਵੇ ਜੇ ਉਹਦੇ ਵਿੱਚ ਇਨਵੋਲਵ ਹੋਣਗੇ ਮੇਰੇ ਬੇਟੇ ਮੇਰੇ ਬੇਟੇ ਤੇ ਕਾਰਵਾਈ ਕੀਤੀ ਜਾਵੇ ਜੇ ਮੇਰਾ ਬੇਟਾ ਇਨਵੋਲਵ ਨਹੀਂ ਤਵੇ ਮੇਰੇ ਬੇਟੇ ਨੂੰ ਇਸ ਪਰਚੇ ਤੋਂ ਬਾਹਰ ਘਟਿਆ ਜਾਵੇ ਭਾਈ ਭਾਈ ਸਾਲ ਦੇ ਬੱਚਿਆਂ ਦੇ ਜੇ ਪਰਚੇ ਹੋਣਗੇ ਅਸੀਂ ਸਮਾਜ 'ਚ ਕੀ ਮੈਸੇਜ ਦਵਾਂਗੇ ਅਸੀਂ ਆਪ ਬੱਚਿਆਂ ਨੂੰ ਗਲਤ ਰਾਹ ਤੇ ਭੇਜਣ ਦੇ ਆ ਅਸੀਂ ਆਪ ਬੱਚਿਆਂ ਨੂੰ ਦੱਸਣ ਦੇ ਆ ਕਿ ਤੁਸੀਂ ਘਰੋਂ ਭਜੋ ਤੁਹਾਨੂੰ ਲੱਗਦਾ ਤੂੰ ਵੱਡੇ ਬੱਚਾ ਜਾਂ ਜਿਹੜੇ ਦੂਜੇ ਬੱਚੇ ਦੇ ਉੱਤੇ ਪਰਚਾ ਦਰਜ ਹੋਇਆ ਆ ਆਉਣ ਵਾਲੀ ਹਲੇ ਉਹਨਾਂ ਦੀ ਕਈ ਸਾਲਾਂ ਦੀ ਉਮਰ ਆ ਤਾਂ ਕਲੀਨ ਦੇ ਕਰੀਅਰ ਦੇ ਉੱਤੇ ਕਿੰਨਾ ਪ੍ਰਭਾਵ ਪਏਗਾ ਜੀ ਬਿਲਕੁਲ ਮੈਂ ਇਹੀ ਕਹਿਣਾ ਕਿ ਕੀ ਉਹ ਬੱਚਿਆਂ ਤੇ ਕੀ ਬੀਦੀ ਹੋ ਗਈ ਇਨੋਸੈਂਟ ਬੱਚੇ ਆ ਉਹ ਦੋਨੋਂ ਉਹਨਾਂ ਬੱਚਿਆਂ ਤੇ ਕੀ ਬੀਧੀ ਹੈਗੀ ਔਰ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਧੀ ਹੋएगी ਅਸੀਂ ਲੋਕ ਪੋਲੀਟਿਕਲ ਆ ਦੂਜੇ ਪਰਿਵਾਰ ਨਹੀਂ ਆਮ ਪਰਿਵਾਰਾਂ ਦੇ ਬੱਚੇ ਉਹਨਾਂ ਦੇ ਕੀ ਬੀਧੀ ਹੋएगी ਮੇਰੇ ਪਰਿਵਾਰ ਤੇ ਮੇਰੀ ਮਾਂ ਤੇ ਮੇਰੀ ਮਿਸਸਸ ਤੇ ਜਾਂ ਮੇਰੇ ਬੱਚਿਆਂ ਤੇ ਕੀ ਬੀਧੀ ਹੈਗੀ ਕਿ ਮੇਰਾ ਇੱਕੋ ਇੱਕ ਬੇਟਾ ਉਹ ਸੋ ਬੱਚੇ ਤੇ ਕੀ ਬੀਧੀ ਹੋएगी ਜਿਹੜਾ ਘਰੋਂ ਭੱਜਿਆ ਨਾਜਾਇਜ਼ ਰਾਜਨੀਤੀ ਦੀ ਹੀ ਗੱਲ ਕੀਤੀ ਹੈ ਤੁਸੀਂ ਗੱਲ ਕੀਤੀ ਹੈ ਕਿ ਤੱਕ ਕੰਤ ਤੱਕ ਪਹੁੰਚੋਗੇ ਬਿਲਕੁਲ ਮੈਂ ਉਹਨਾਂ ਦੇ ਪਰਿਵਾਰ ਨੂੰ ਰਿਕੁਐਸਟ ਕਰੂੰਗਾ ਔਰ ਮੈਂ ਵੀ ਅਕਾਲ ਤੱਕ ਸਰਜਸ ਸਾਹਿਬ ਨੂੰ ਚਿੱਠੀ ਲਿਖੂੰਗਾ ਕਿ ਇਹ ਬੱਚੇ ਦੀ ਪਗੜੀ ਦੀ ਬੇਅਦਬੀ ਹੋਈ ਆ ਉਹਦੇ ਕੇਸਾਂ ਦੀ ਬੇਅਦਬੀ ਹੋਈ ਆ ਇਹਨਾਂ ਤੇ 295 ਦਾ ਪਰਚਾ ਕਰਾਇਆ ਜਾਵੇ ਔਰ ਮੈਂ ਇੱਕ ਗੱਲ ਹੋਰ ਕਹਿਣਾ ਕਿ ਉਹ ਬੱਚੇ ਕੋਹ ਹਥਿਆਰ ਕਿੱਥੋਂ ਆਇਆ ਜਿਹੜੀ ਕਾਲੀ ਫੋਰਚਨਰ ਈਐਕਸ 307 ਹੈ ਉਹ ਕਾਲੇ ਸ਼ੀਸ਼ੇ ਕਰਕੇ ਘੁੰਮ ਰਿਹਾ ਉਹਦੀ ਜਾਂਚ ਕੀਤੀ ਜਾਵੇ ਕਿ ਉਹ ਕਾਲੇ ਸ਼ੀਸ਼ੇ ਕਿਉਂ ਕਰਕੇ ਘੁੰਮ ਰਿਹਾ ਕੀ ਉਹ ਉਸ ਗੱਡੀ ਦੇ ਵਿੱਚ ਕੋਈ ਗਲਤ ਕੰਮ ਕਰ ਰਿਹਾ ਕੋਈ ਗਲਤ ਸਮਾਨ ਢੋ ਰਿਹਾ ਕੋਈ ਗਲਤ ਹਥਿਆਰ ਲੈ ਕੇ ਜਾ ਰਿਹਾ ਉਹ ਸਾਰੀ ਜਾਂਚ ਦਾ ਵਿਸ਼ਾ ਹੈ ਜੇ ਉਹਨਾਂ ਕੋਲ ਪਰਮਿਸ਼ਨ ਹੈ ਉਹਨਾਂ ਦੀ ਜਾਨ ਨੂੰ ਖਤਰਾ ਹੈ ਉਹਨਾਂ ਦਾ ਕੁਝ ਹੈ ਤੇ ਉਹਨਾਂ ਦੀ ਗੱਡੀ ਦੇ ਕਾਲੇ ਸ਼ੀਸ਼ੇ ਕੀ ਉਹਨਾਂ ਨੇ ਡੀ.ਡੀ.ਪੀ ਸਾਹਿਬ ਕੋਲ ਦੀ ਪਰਮਿਸ਼ਨ ਲਈਤੀ ਹੈ ਜੇ ਜਾਂ ਉਹਨਾਂ ਨੇ ਕੁਝ ਉਹਦੀ ਆਗਿਆ ਲਈਤੀ ਅਸੀਂ ਕਾਲੇ ਸ਼ੀਸ਼ੇ ਕਰਾ ਕੇ ਘੁੰਮ ਰਹੇ ਹਾਂ ਸਭ ਚੀਜ਼ਾਂ ਨੂੰ ਵੇਖ ਕੇ ਮੈਂ ਮੈਨੂੰ ਕਾਨੂੰਨ ਤੇ ਵਿਸ਼ਵਾਸ ਹੈ ਮੈਂ ਸੀ.ਪੀ ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਪੂਰਾ ਕਿ ਮੈਂ ਉਹਨਾਂ ਨੂੰ ਆਪਣੇ ਬੇਟੇ ਦੀ ਹੋਇਆ ਤੇ ਦੂਜੇ ਬੱਚੇ ਦੀ ਅਸੀਂ ਉਹਦੀ ਇਨਕੁਆਰੀ ਦੇ ਰਹੇ ਹਾਂ ਔਰ ਸਾਡੇ ਬੱਚਿਆਂ ਨੂੰ ਬੇਕਸੂਰ ਕਰਕੇ ਬਾਦ ਰਾਜਨੀਤਿਕ ਲੋਕਾਂ ਨੇ ਵੀ ਗੱਲ ਕੀਤੀ ਹੈ ਰਾਜਨੀਤਿਕ ਲੋਕੀ ਕੀ ਕਿਹਦੇ 6 ਜਾਨਾ ਤੇ ਬੱਚਾ ਦਿੱਤਾ ਗਿਆ ਵਾ ਤਿੰਨ ਅਣਪਛਾਤੇਆਂ ਨੇ ਦਿੱਤਾ ਗਿਆ ਤੇ ਤਿੰਨ ਇਹ ਜਿਹੜੇ ਹੈ ਬਾਈ ਨੇਮ ਦਿੱਤਾ ਗਿਆ ਤੁਹਾਡਾ ਬੇਟਾ ਉੱਥੇ ਨਹੀਂ ਸੀ ਇਹ ਵੀ ਉਹਨੂੰ ਪਛਾਣ ਹੈਗੀ ਸੀ ਉਹਨਾਂ ਨੂੰ ਵੀ ਇਹ ਬੱਸੀ ਦਾ ਬੇਟਾ ਵਾ ਉਹ ਆਪ ਮੰਨ ਰਿਹਾ ਕੋਲ ਮੰਨ ਰਿਹਾ ਆਪ ਮੰਨ ਰਿਹਾ ਕੱਲ ਦੀ ਵੀਡੀਓ ਕਾਨਫਰੈਂਸ 'ਚ ਮੰਨ ਰਿਹਾ ਹੈ ਕਿ ਵੰਸ਼ ਉੱਥੇ ਨਹੀਂ ਸੀ ਵੰਸ਼ ਨੇ ਬੰਦੇ ਭੇਜੇ ਵਾਂਚ ਗੈਂਗਸਟਰ ਯਾਰ ਵਾਂਚ ਬੰਦੇ ਭੇਜ ਰਿਆ ਜਾਂ ਵਾਂਚ ਨੇ ਕੋਈ ਕੰਟਰੈਕਟ ਲਿੱਤੇ ਹੋਏ ਕਿ ਬੰਦੇ ਭੇਜਦੇ ਵਾਂਚ ਦਾ ਜਾਂ ਦੂਸਰੇ ਬੱਚਿਆਂ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂਗਾ ਮੈਂ ਤੇ ਇੱਕੋ ਤੁਹਾਡੇ ਤੁ ਦੱਸਣਾ ਚਾਹਨਾ ਕਿਉਂਕਿ ਸਾਰੇ ਕਲ ਚੈਨਲਾਂ ਤੇ ਜਾਂ ਮੈਨੂੰ ਸਾਰੇ ਅਖਬਾਰਾਂ ਚ ਆਇਆ ਕਿ ਦਿਨੇਸ਼ ਵਸੀ ਦਾ بیٹے ਦੇ ਐਫ ਆਈ ਆਰ ਦਰਜ ਮੇਰਾ ਇੱਕ ਛੋਟਾ ਬੱਚਾ ਇਨੋਸੈਂਟ ਬੱਚਾ ਇਸ ਬੱਚੇ ਦੇ 22 ਸਾਲ ਦੀ ਉਮਰ ਚ ਐਡਾ ਵੱਡਾ ਪਰਚਾ ਹੋ ਜਾਏਗਾ ਉਸ ਬੱਚੇ ਤੇ ਕੀ ਬੀਤਰੀ ਹੋਏਗੀ ਉਦੇ ਪਰਿਵਾਰ ਤੇ ਕੀ ਬੀਤਦੀ ਹੈ ਜੀ ਮੈਂ ਤੇ ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿ ਰਹੇ ਕਿ ਇਹ ਦੋਨੋਂ ਬੱਚਿਆਂ ਦੇ ਜਾਂਚ ਕਰਕੇ ਇਹਨਾਂ ਨੂੰ ਬਾਹਰ ਤੁਸੀਂ ਜੀ ਇਹ ਰਾਜਨੀਤ ਜਿਹੜਾ ਅਪਰਚਾ ਦਿੱਤਾ ਗਿਆ ਤੁਸੀਂ ਕੀ ਮੰਨਦੇ ਹੋ ਕਿ ਜੇ ਅਸੀਂ ਇਹ ਜੇ ਨਹੀਂ ਕੁਝ ਕਰਦੇ ਫਿਰ ਤਾਂ ਰਾਗੀ ਸਟਾਪ ਹੈ ਮੇਰੇ ਸਾਰੇ ਸਾਥੀ ਬੈਠੇ ਆ ਵਿਕਾਸ ਹੁਣੀ ਬੈਠੇ ਸਾਡੇ ਲੀਡਰ ਆਫ ਆਪੋਜੀਸ਼ਨ ਜਿਹੜੇ ਹੈਗੇ ਆ ਇਹ ਸਾਰਾ ਜੋ ਕਹਿਣਗੇ ਮੈਂ ਨਾਲ ਤੁਹਾਨੂੰ ਕੀ ਇਹਦੇ ਡਾਊਟ ਹੈ ਤੁਸੀਂ ਕਿ ਇਹ ਰਾਜਨੀਤਿਕ ਵਿਰੋਧੀ ਆ ਮਾਰਾ ਕੀਤਾ ਗਿਆ ਤੁਹਾਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਕੋਈ ਡਾਊਟ ਡਾਊਟ ਕੀ ਹੈ ਮੈਨੂੰ ਕਲੀਅਰ ਹੈ ਕਿ ਜੇ ਮੇਰੇ ਬੱਚੇ ਦਾ ਨਾਮ ਪਿਆ ਕਿਉਂ ਪਿਆ ਜੀ ਮੇਰਾ ਬੱਚਾ ਉਥੇ ਹੈ ਨਹੀਂ ਕਿਉਂ ਪਿਆ ਮੇਰੇ ਬੱਚੇ ਦਾ ਨਾਮ ਜੀ ਕਿਉਂਕਿ ਮੇਰੇ ਪੋਲੀਟੀਕਲ ਰੈਲੀਵੈਂਟਾਂ ਨੇ ਮੇਰਾ ਮੇਰੇ ਬੱਚੇ ਦਾ ਨਾਮ ਪਾਇਆ ਗਿਆ ਇਹਦੇ ਚੁਲ ਗਿਆ ਕਿਉਂਕਿ ਇੱਕ ਸਾਲ ਰਹਿ ਗਿਆ ਇਲੈਕਸ਼ਨ ਨੂੰ ਤੇ ਮੈਨੂੰ ਉਧਰ ਰੋ ਜਾਣ ਨੂੰ ਤਾਂ ਵਪਾਰੀ ਵੀ ਇਹਨਾਂ ਦਾ ਸ਼ਹਿਰ ਚ ਨਹੀਂ ਪੂਰੇ ਪੰਜਾਬ ਚ ਬੜਾ ਅੱਛਾ ਵਪਾਰ ਕਰਦੇ ਨੇ ਔਰ ਇਹਨਾਂ ਦਾ ਨਾਮ ਵੀ ਹੈ ਅੱਜ ਤੱਕ ਜਿੰਨੀ ਦੇਰੀ ਹੋ ਗਈ ਹੈ ਮੈਨੂੰ ਦੇਖ ਰਿਹਾ ਵਾਂ ਬੱਸੀ ਜੀ ਨੂੰ ਖਾਸ ਕਰਕੇ ਇਹਨਾਂ ਦੇ بیٹے ਨੂੰ ਉਹਨੇ ਕਦੀ ਵੀ ਕਿਸੇ ਨਾਲ ਲੜਾਈ ਚ ਵੜਿਆ ਇਸ ਪਰਿਵਾਰ ਨੇ ਕਦੀ ਨਹੀਂ। ਤੋਂ ਬੱਸੀ ਜੀ ਨੇ ਆਪ ਵੀ ਦੱਸ ਦਿੱਤਾ ਹੈ ਕਿ ਇਹ ਪੋਲੀਟੀਕਲ ਤੌਰ ਤੇ ਇਹਨਾਂ ਤੇ ਇਹਨਾਂ ਨੂੰ ਬਦਨਾਮ ਕਰਨ ਲਈ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਜਿਹੜਾ ਦਾਗ ਲਾਇਆ ਜਾ ਰਿਹਾ ਹੈ ਕਿ ਬਦਮਾਸ਼ੀ ਕਰ ਰਹੇ ਨੇ ਉਹ ਇਹਨਾਂ ਦੇ ਬਦਨਾਮ ਦਾਗ ਲਾਇਆ ਜਾ ਰਿਹਾ ਹੈ। ਸੋ ਅੱਜ ਅਸੀਂ ਕਾਫੀ ਕੌਂਸਲ ਸਭਾ ਨਾਲ ਕਾਂਗਰਸ ਪਾਰਟੀ ਦਿਨੇਸ਼ ਬੱਸੀ ਜੀ ਦੇ ਨਾਲ ਹੈ। ਉਸ بیٹے ਦੇ ਆਪਣੇ ਬੱਚੇ ਦੇ ਨਾਲ ਅਸੀਂ ਜੇ ਅੱਜ ਬੱਸੀ ਜੀ ਨੇ ਗੱਲ ਕੀਤੀ ਹੈ ਇਹ ਕਮਿਸ਼ਨ ਸਾਹਿਬ ਨੂੰ ਅਸੀਂ ਲੈਟਰ ਦੇ ਜਾ ਰਹੇ ਇਨਕੁਆਇਰੀ ਵਾਸਤੇ ਜੇ 2-3 ਦਿਨਾਂ ਤੋਂ ਇਨਕੁਆਇਰੀ ਦੇ ਸਾਡੇ ਉਸ ਬੇਟੇ ਦਾ ਨਾਮ ਵਿੱਚੋਂ ਨਹੀਂ ਕੱਟੇ ਕਿਉਂਕਿ ਉਹ ਮੌਕੇ ਤੇ ਮੌਜੂਦ ਨਹੀਂ ਸੀ ਜੇ ਉਹ ਮੌਜੂਦ ਹੋਵੇ ਜੇ ਉਹਦੀ ਸੀਸੀਟੀਵੀ ਫੁਟੇਜ ਹੈ ਉਹਦੀ ਵੀਡੀਓ ਨਿਕਲ ਆਵੇ ਉਹਦੀ ਲੋਕੇਸ਼ਨ ਨਿਕਲ ਆਵੇ ਤਾਂ ਅਸੀਂ ਉਹਦੀ ਕਦੀ ਸਪਾਰਸ਼ ਨਹੀਂ ਕਰਾਂਗੇ ਨਾ ਬੱਸੀ ਜੀ ਆਪਣੀ ਬੇਟੀ ਦੀ ਸਪਾਰਸ਼ ਪਰ ਧੱਕਾ ਆਪਾਂ ਕਿਸੇ ਨਾਲ ਵੀ ਨਹੀਂ ਹੁੰਦੇ ਨੇ ਇਹ ਨਹੀਂ ਕਿ ਉਹ ਬੱਸੀ ਜੀ ਦਾ ਬੇਟਾ ਹੈ ਤੇ ਅਸੀਂ ਉਹਦੇ ਨਾਲ ਜਿਹਦੇ ਨਾਲ ਵੀ ਗਲਤ ਹੋਏਗਾ ਅਸੀਂ ਉਹਦੇ ਨਾਲ ਗਲਤ ਖਲੋਵਾਂਗੇ ੱੱਕਾ ਕਿਸੇ ਦਾ ਨਹੀਂ ਹੁੰਦਿਆਂਗੇ ਅੱਜ ਇਸ ਪੰਜਾਬ ਦਾ ਮਾਹੌਲ ਵੈਸੇ ਵੀ ਬੜਾ ਸੈਂਸਿਟਿਵ ਹੈ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਥਾਂ ਥਾਂ ਤੇ ਰੋਜ਼ ਮਰਡਰ ਹੋ ਰਹੇ ਨੇ ਮੈਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਰੋਜ਼ ਅਸੀਂ ਗੱਲ ਕਰਦੇ ਆਂ ਇਹਨਾਂ ਕੋਲ ਉਹ ਕੰਟਰੋਲ ਹੋ ਨਹੀਂ ਰਿਹਾ ਔਰ ਨਜਾਇਜ਼ ਬੱਚਿਆਂ ਨੂੰ ਇਸ ਬੰਦੇ ਧੱਕ ਦੇ ਪੈਨੇ ਨਜਾਇਜ਼ ਪਰਚੇ ਕਰਦੇ ਨੇ ਉਹ ਗਲਤ ਗੱਲ ਹੈ ਸੋ ਪੁਲਿਸ ਪ੍ਰਸ਼ਾਸਨ ਨੂੰ ਮੈਂ মিডিਆ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਆਂ ਕਿ ਸੱਚ ਦਾ ਸੱਚ ਪਾਣੀ ਦਾ ਪਾਣੀ ਕੀਤਾ ਜਾਵੇ ਪਲੇਅਰ ਕੱਟ ਕੀਤਾ ਜਾਵੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਪਰਚਾ ਕੀਤਾ ਜਾਏ ਜਿਹੜ ਉਨ੍ਹਾਂ ਤੇ ਪਰਚਾ ਨਾ ਕੀਤਾ ਜਦੋਂ ਉਹਨਾਂ ਨੂੰ ਕੈਦੀ ਕਰਕੇ ਬਾਹਰ ਕੱਢਦੇ ਨੇ ਜੇ ਨਹੀਂ ਕਰਨਗੇ ਫਿਰ ਮਜਬੂਰਨ ਸਾਨੂੰ ਧਰਨਾ ਵੀ ਲਾਉਣਾ ਪਏਗਾ ਪੁਲਿਸ ਦਫ਼ਤਰ ਕਮਿਸ਼ਨਰ ਦੇ ਦਫ਼ਤਰ ਵੀ ਮੈਨਾ ਪਏਗਾ ਜੇ ਲੋੜ ਪਈ ਜੀ ਸੜਕਾਂ ਤੇ ਵੀ ਬੈਠਾਂਗੇ ਆਪਰੇ ਕਿਸੇ ਵੀ ਸ਼ਹਿਰ ਵਾਸੀ ਨਾਲ ਜੀ ਤੱਕਾ ਨਹੀਂ ਹੁੰਦਾ ਇਹ ਬਲਦੂ